ਇਹ ਜੀ ਕਰਦਾ ਗੁਰ ਮੇਰੇ ਸਦਾ ਦੀਦਾਰ ਕਰਾਂ, ਹੱਥ ਜੋੜ ਕੇ ਬੰਦਨਾ ਵਾਰੋ ਵਾਰ ਕਰਾਂ। ਜੀ ਕਰਦਾ ਗੁਰ ਮੇਰੇ ਸਦਾ ਦੀਦਾਰ ਕਰਾਂ, ਹੱਥ ਜੋੜ ਕੇ ਬੰਦਨਾ ਵਾਰੋ ਵਾਰ ਕਰਾਂ।
ਜੀ ਕਰਦਾ ਗੁਰ ਮੇਰੇ
ਸਦਾ ਦੀਦਾਰ ਕਰਾਂ,
ਹੱਥ ਜੋੜ ਕੇ ਬੰਦਨਾ ਬਾਰੰਬਾਰ ਕਰਾਂ। ਜੀ ਕਰਦਾ ਗੁਰ ਮੇਰੇ
ਸਦਾ ਦੀਦਾਰ ਕਰਾਂ,
ਹੱਥ ਜੋੜ ਕੇ ਬੰਦਨਾ ਬਾਰੰਬਾਰ ਕਰਾਂ।
ਏ ਮਾਤ ਲੋਕ ਤੇ ਜਦ ਵੀ ਸਤਿਗੁਰ ਆਵੇਂ ਤੂੰ, ਆਪਣੇ ਪਿਆਰੇ ਸੇਵਕ ਨਾਲ ਲਿਆਵੇਂ ਤੂੰ। ਮਾਤ ਲੋਕ ਤੇ ਜਦ ਵੀ ਸਤਿਗੁਰ ਆਵੇਂ ਤੂੰ, ਆਪਣੇ ਪਿਆਰੇ ਸੇਵਕ ਨਾਲ ਲਿਆਵੇਂ ਤੂੰ। ਇਹ ਤੇਰੇ ਖੇਲ ਨਿਆਰੇ, ਇਹ ਸੋਚ ਵਿਚਾਰ ਕਰਾਂ, ਹੱਥ ਜੋੜ ਕੇ ਬੰਦਨਾ ਵਾਰੋ ਵਾਰ ਕਰਾਂ। ਜੀ ਕਰਦਾ ਗੁਰ ਮੇਰੇ ਸਦਾ ਦੀਦਾਰ ਕਰਾਂ,
ਹੱਥ ਜੋੜ ਕੇ ਬੰਦਨਾ ਬਾਰੰਬਾਰ ਕਰਾਂ। ਜੀ ਕਰਦਾ ਗੁਰ ਮੇਰੇ
ਸਦਾ ਦੀਦਾਰ ਕਰਾਂ,
ਹੱਥ ਜੋੜ ਕੇ ਬੰਦਨਾ ਬਾਰੰਬਾਰ ਕਰਾਂ।
ਇਹ ਨਾਮ ਦਾ ਅੰਮ੍ਰਿਤ ਪੀਵੇਂ ਅਤੇ ਪਿਆਵੇਂ ਤੂੰ, ਨਾਮ ਜਪਾ ਕੇ ਭੁੱਲੇ ਮਾਰਗ ਪਾਵੇਂ ਤੂੰ। ਇਹ ਨਾਮ ਦਾ ਅੰਮ੍ਰਿਤ ਪੀਵੇਂ ਅਤੇ ਪਿਆਵੇਂ ਤੂੰ, ਨਾਮ ਜਪਾ ਕੇ ਭੁੱਲੇ ਮਾਰਗ ਪਾਵੇਂ ਤੂੰ। ਇਹ ਸੰਗਤ ਤਾਰਨ ਵਾਲੇ ਤੇਰਾ ਸਤਿਕਾਰ ਕਰਾਂ, ਹੱਥ ਜੋੜ ਕੇ ਬੰਦਨਾ ਵਾਰੋ ਵਾਰ ਕਰਾਂ। ਜੀ ਕਰਦਾ ਗੁਰ ਮੇਰੇ
ਸਦਾ ਦੀਦਾਰ ਕਰਾਂ, ਹੱਥ ਜੋੜ ਕੇ ਬੰਦਨਾ ਬਾਰੰਬਾਰ ਕਰਾਂ। ਜੀ ਕਰਦਾ ਗੁਰ ਮੇਰੇ ਸਦਾ ਦੀਦਾਰ ਕਰਾਂ, ਹੱਥ ਜੋੜ ਕੇ ਬੰਦਨਾ ਬਾਰੰਬਾਰ ਕਰਾਂ।
ਏ ਦੀਨ ਦੁਨੀ ਦੇ ਵਾਲੀ ਜੋਤ ਅਲਾਹੀ ਤੂੰ, ਸਭ ਨੂੰ ਤਾਰੀ ਜਾਵੇਂ ਜਗਤ ਦੇ ਮਾਹੀ ਤੂੰ। ਦੀਨ ਦੁਨੀ ਦੇ ਵਾਲੀ ਜੋਤ ਇਲਾਹੀ ਤੂੰ, ਸਭ ਨੂੰ ਤਾਰੀ ਜਾਵੇਂ ਜਗਤ ਦੇ ਮਾਹੀ ਤੂੰ। ਜੋ ਆਖੇ ਸੋ ਮੰਨਾਂ, ਨਾ ਇਨਕਾਰ ਕਰਾਂ, ਹੱਥ ਜੋੜ ਕੇ ਬੰਦਨਾ ਵਾਰੋ ਵਾਰ ਕਰਾਂ।
ਜੀ ਕਰਦਾ ਗੁਰ ਮੇਰੇ ਸਦਾ ਦੀਦਾਰ ਕਰਾਂ, ਹੱਥ ਜੋੜ ਕੇ ਬੰਦਨਾ ਵਾਰੰਵਾਰ ਕਰਾਂ। ਜੀ ਕਰਦਾ ਗੁਰ ਮੇਰੇ ਸਦਾ ਦੀਦਾਰ ਕਰਾਂ, ਹੱਥ ਜੋੜ ਕੇ ਬੰਦਨਾ ਵਾਰੰਵਾਰ ਕਰਾਂ।
ਏ ਦੂਰੋਂ ਦੂਰੋਂ ਸੰਗਤਾਂ ਦਰ ਤੇ ਆਵਣ ਜੀ, ਮੂੰਹੋਂ ਮੰਗੀਆਂ ਮੁਰਾਦਾਂ ਆ ਕੇ ਪਾਵਣ ਜੀ। ਏ ਦੂਰੋਂ ਦੂਰੋਂ ਸੰਗਤਾਂ ਦਰ ਤੇ ਆਵਣ ਜੀ, ਮੂੰਹੋਂ ਮੰਗੀਆਂ ਮੁਰਾਦਾਂ ਆ ਕੇ ਪਾਵਣ ਜੀ। ਇਹ ਬੰਦਨਾ ਦਾਤਾ ਤੈਨੂੰ ਵਾਰੰਵਾਰ ਕਰਾਂ, ਜੀ ਕਰਦਾ ਗੁਰ ਮੇਰੇ ਸਦਾ ਦੀਦਾਰ
ਕਰਾਂ।
ਹੱਥ ਜੋੜ ਕੇ ਬੰਦਨਾ
ਵਾਰੰਵਾਰ ਕਰਾਂ। ਜੀ ਕਰਦਾ ਗੁਰ ਮੇਰੇ ਸਦਾ ਦੀਦਾਰ ਕਰਾਂ।
ਜੀ ਕਰਦਾ ਗੁਰ ਮੇਰੇ ਸਦਾ ਦੀਦਾਰ ਕਰਾਂ, ਹੱਥ ਜੋੜ ਕੇ ਬੰਦਨਾ ਵਾਰੋ ਵਾਰ ਕਰਾਂ।
ਜੀ ਕਰਦਾ ਗੁਰ ਮੇਰੇ ਸਦਾ ਦੀਦਾਰ ਕਰਾਂ, ਹੱਥ ਜੋੜ ਕੇ ਬੰਦਨਾ ਵਾਰੰਵਾਰ ਕਰਾਂ।
ਜੀ ਕਰਦਾ
ਗੁਰ ਮੇਰੇ ਸਦਾ ਦੀਦਾਰ ਕਰਾਂ, ਹੱਥ ਜੋੜ ਕੇ ਬੰਦਨਾ ਵਾਰੰਵਾਰ ਕਰਾਂ।